ਉਹ ਤੇ ਬਹਿ ਪਿੱਛੇ ਡਿੱਗ ਜੇ ਲੱਗੀ ਤੇ।
ਪਾਣੀ ਦੀ ਬੋਤਲ ਡਿੱਗੀ, ਮਿਹਰਬਾਨੀ ਕਰਕੇ ਲੈ ਜਾਓ।
ਕਬੱਡੀ ਟਾਈਮ ਤੇ ਜੇ।
ਬੈਕ ਤੋਰ, ਬੈਕ ਪੈਰ ਤੇ ਥੱਲੇ ਮਾਰੇ ਉਹਦੇ। ਹਾਂ, ਤੁਰਿਆ ਜਾ ਮਾਮਾ, ਉਹ ਫਿਰ ਤੇਰੀ ਭੈਣ ਜੋਗਾ ਵਜਨ ਪਾ ਦੂ ਦੀਆਂ ਲੱਤਾਂ ਤੇ। ਭਾਰ ਤੇ ਤੂੰ ਮੋਢਿਆਂ ਤੇ ਪਾਉਂਦਾ ਨਹੀਂ ਉਹਦਾ। ਇਹਨੂੰ ਮੋਢਾ ਕਰੀ ਜਾਂਦਾ ਮਾਮਾ, ਮੈਂ ਵੇਖਦਾ ਬਾਹਾਂ ਉਹਦੀਆਂ ਤੇ ਜਾ।
ਆਹੋ।
ਆਹਾਂ, ਰੈਸਟ ਤੇ ਰਹਿਣਾ ਸੀ।
ਜਾਂ ਧੌਣ ਤੇ ਜਾਂ ਰੱਖ।
ਮਾਮਾ, ਅੱਜ ਕੀ ਤਰੀਕ ਆ?
ਛੇ ਸੱਤ ਹੋਣੇ ਨੇ। ਪੱਟੀਆਂ ਪਾ ਦੇ ਉੱਤੇ।
ਰੇਡਰ ਇੱਕ ਹੋਰ ਚਾਹੀਦਾ ਹਨਾ।
ਇਹਨੇ ਨਹੀਂ ਜਿੱਤਣਾ।
ਬੰਦੇ ਚੌਵੇਂ ਜਫਾ ਪਾਉਣ ਵਾਲੇ ਆ।
ਜਾਫੀ ਚੰਗੇ ਆ।
ਇਹਨੇ ਨਹੀਂ ਜਿੱਤਣਾ। ਇਹ ਇਹਨੇ ਨਹੀਂ ਜਿੱਤਣਾ। ਇਹਨੇ ਨਹੀਂ ਜਿੱਤਣਾ। ਇਹਨੇ ਨਹੀਂ ਜਿੱਤਣਾ।
ਆਈ ਆਈ ਸਪੀਡ।
ਨਹੀਂ ਜਿੱਤਣਾ। ਨਹੀਂ ਜਿੱਤਣਾ।
ਸੁਣ ਲਿਆ ਬੱਲਾ ਹਾ ਕਬੱਡੀ ਆ ਮੇਰੀ ਕਬੱਡੀ ਇਹਦੇ ਚ ਆ ਗਈ ਆ ਹੁਣ।
ਅਠਾਰਾਂ ਸੈਕਿੰਡ, ਪੰਦਰਾਂ ਸੈਕਿੰਡਾਂ 'ਚ ਕਬੱਡੀ ਮੋੜੀ ਜਾਂਦੇ, ਥੋੜਾ ਟਾਈਮ ਕੱਢ ਲਿਆ ਕਰੋ। ਆ ਨੌ ਆ ਜੀ। ਤੋੜ ਕੇ ਤੋਰ ਮਾਰੀ ਜੀ।
ਰਾਜਾ ਤੇ ਬੋਤੀ ਬਣਿਆ ਵਿੱਚ ਤੇ।
ਚੱਲ
ਕੀ ਚੱਲ
ਚਾਪਾ ਆ ਗਿਆ, ਕੀ ਗੱਲ ਆ?
ਪਾਰੇ ਪਾਰੇ, ਕੁਛ ਨਹੀਂ ਹੁੰਦਾ, ਪਾਰੇ ਕੀ ਆ ਤੇਰੀ, ਤੁਰਿਆ ਚੱਲ। ਠੀਕ ਆ, ਜਿੰਨੀਆਂ ਥੱਕ ਕੇ ਤੇ ਜਾਰੀਆਂ ਕੌਡੀਆਂ ਪਾਏਗਾ, ਉਹਨਾਂ ਸਟੈਮਨਾ ਜ਼ਿਆਦਾ ਬਣੂਗਾ।
ਤੇਰੇ ਜਨ ਤੇਰੇ ਜਨੀ ਮੇਰੀ ਮਿਹਨਤ ਆ, ਮੈਨੂੰ ਤਾਂ ਭਾਵੇਂ ਸਾਰੀ ਦਿਹਾੜੀ ਪਵਾ ਲੈ।
ਮਾਰੇ ਮੂੰਹ
ਆ ਕੁੜੀ ਹੈਗਾ ਜਾਂ ਮੁੱਦਾ ਕਰ ਕਿਹੜੇ ਰੋਲੇ ਕਰਨੇ। ਆਇਓ ਚੁੱਕੋ ਇਧਰ ਲਿਆਓ ਰੇਡਰ ਆਪਣਾ।
ਜਦੋਂ ਸਿੱਧੀ ਬਾਂਹ ਤੇਰੇ ਗਲ 'ਚ ਮਾਰਨ ਦੇ, ਅੱਗੋਂ ਬਾਂਹ ਫੜ ਲੈ, ਖਿੱਚ ਉਹਨੂੰ, ਫੜੀ ਦਾ ਹੀ
ਵਿਚਾਰਾ।
ਕੱਟ ਕਰ। ਜਦਾਂ ਸ਼ੇਰਾ ਨਹੀਂ ਕੱਟ ਕਰਦਾ ਬਾਂਹ ਰੇਡਰ ਦੀ ਸਿੱਧੀ ਵੱਜਣ ਲੱਗਿਆ।
ਉਹ ਵਾਹ, ਜਾ ਤੂੰ
ਲਾ ਪਛਾਣ ਰਹਿ, ਜਿੰਨਾ ਪਛਾਣ ਰਹਿ, ਪਛਾਣ ਰਹਿ। ਹਾਂ,
ਅੱਗੇ ਮਿੱਟੀ ਤੇ ਘੱਟ ਆ ਮੇਰੇ ਤੇ ਸਹੀ।
ਆਓ ਲੈ, ਬੜੇ ਧਿਆਨ ਨਾਲ ਹੀ।
ਅਰਪਾਨ ਔਰਤਾਂ ਓਏ, ਉਹ ਬੋਤਲ ਭਰ ਕੇ ਪਾਣੀ ਭਰ ਕੇ ਲਿਆ ਤੂੰ।
ਜਦੋਂ ਜ਼ੋਰ ਲੱਗਾ ਹੋਵੇ ਨਾ, ਉਰੇ ਆ,
ਹਾਂ ਚੜੀ
ਹਾਂ,
ਭੇਜਣਾ
ਮੇਰਾ ਧੱਕਣ ਵੀ ਧੋਣਾ ਵਾ।
ਤਕਨੀਕ ਵਾਲੀ ਕੌਡੀ ਪਾਈ ਦੀ ਪੁੱਤ, ਵਿੱਚ ਟੱਚ ਮਾਰ ਦਈਦਾ ਹੁੰਦਾ ਭੱਜ ਕੇ
ਠੀਕ ਹੈ।
ਟਾਈਮ ਕੋਸਾ ਪਾਉਣੇ ਆ ਨਾ।
ਜਾ ਕੇ। ਆਉਣੇ ਆਉਣੇ ਆ, ਟਾਈਮ ਲੱਗਾ ਅਠਾਰਾਂ ਸੈਕਿੰਡਾਂ 'ਚ। ਟਾਈਮ ਕੱਢੋ ਥੋੜਾ ਜਿਹਾ
ਨਹੀਂ, ਇਹ ਬਘਿਆੜੀ ਪੈ ਗਈ।
ਆਪਣਾ, ਉਹ ਬਣਾ ਸਪੀਡ ਜੀ
ਪਖੇ ਜਾ
ਲੈ ਲੈ ਆ।
ਇਹਦੀ ਆ। ਚਲੋ ਜੋਤੀ ਭਲਵਾਨ ਜੀ, ਉੱਠੋ।
ਗਈ ਤੇਰੀ ਛੁੱਟ ਗਈ।
ਐਨੂੰ ਆ ਜਾਓ ਭਲਵਾਨ ਜੀ ਤੁਸੀਂ ਪਾਣੀ ਲੈ ਕੇ। ਮੈਚ ਬਹੁਤ ਫਸਿਆ ਜੇ।
ਉਹ ਉਧਰ ਸਾਲਾ ਦੰਦੀਆਂ ਕੱਢਣ ਡਿਆ ਪਿਆ।
ਆਉਂਦਾ ਹੀ ਆਉਂਦਾ ਹੀ ਹਲੇ ਵੀ
ਹਾਂ,
ਆਉਂਦਾ ਹੀ ਆਉਂਦਾ ਹੀ ਆਉਂਦਾ ਹੀ ਆਉਂਦਾ ਹੀ, ਖਿੱਚ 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 ਖਿੱਚ।
ਆਉਂਦਾ ਹੀ ਆਉਂਦਾ ਹੀ।
ਸੈਂਕੜ ਵੀ ਗਿਣੋ ਨਾ।
ਤੇ ਟਾਈਮ ਤੇ ਲੱਗਾ ਏ, ਕੋਈ ਨਹੀਂ ਅਜੇ ਹੈਗਾ ਏ।
ਆ ਗਏ ਲਾਗੇ ਹੀ, ਲਾਗੇ ਬਸ।
ਲੱਗ ਗਿਆ।
ਤੀਹ ਸੈਕਿੰਡ ਹੋਏ ਕੋਸਾ ਓਏ।
ਨਹੀਂ, ਨੱਤੀਆਂ ਸੈਂਕੜਾਂ 'ਚ ਹੱਥ ਲਾ ਗਿਆ ਤੂੰ।
ਟਾਈਮ ਕੱਢ।
ਹੈ
ਹਾਂ,
ਨੱਤੀਆਂ 'ਚ ਇੱਕ ਟਾਈਮ ਦਾ ਵਾਧਾ ਯਾਰ ਬੜਾ ਹਨਾ, ਟਾਈਮ ਦਾ ਬੜਾ ਫਾਇਦਾ ਹੈ ਕਿ ਦੋ ਦੋਵਾਂ ਨੂੰ ਪਤਾ ਲੱਗਦਾ, ਰੇਡਰ ਨੂੰ ਵੀ ਜਾਫੀ ਨੂੰ।
ਹੈ ਪਾਣੀ ਜਾ ਓਏ।
ਕਰਕੇ ਮਾੜਾ ਜਿਹਾ ਘੁੱਟ ਕੇ ਅੱਧਾ ਕੁ ਲੰਘਾ ਕੇ ਅੰਦਰ ਤੇ ਫੇਰ ਕੌਡੀ ਮੋੜਿਆ। ਦਿਮਾਗ ਵਰਤ ਗਿਆ ਕੰਜਰ।
ਗਰਾਊਂਡ ਬੜਾ ਡੂੰਘਾ ਵੇਖ ਲਓ।
ਗਰਮੀ ਆ, ਇੱਕ ਪਾਣੀ ਨਹੀਂ ਵੱਜਾ ਗਰਾਊਂਡ 'ਚ, ਠੀਕ ਆ। ਜੇ ਪਾਣੀ ਵੱਜਾ ਹੋਵੇ ਨਾ ਉਤਰਾ ਗਰਾਊਂਡ ਵਧੀਆ ਲੱਗਣ ਦੀ, ਜਾਫੀ ਵਧੀਆ, ਚਾਰੇ ਜਾਫੀ ਤਗੜੇ ਆ, ਫੁੱਲ ਜ਼ੋਰ ਲਵਾਉਂਦਾ ਭਰ ਕੇ।
ਹੋਰ ਜ਼ੋਰ ਬੜਾ ਇਹਦੇ ਨਾਲ ਲੱਗਣ ਡਿਆ।
ਉਹਨੇ ਡਾਜ ਵੇਲਾ ਫੋਕੀ ਡਾਜ ਦੇ ਕੇ ਸ਼ੇਰੇ ਦਾ ਲੱਕ ਭਰਾਤਾ ਈ।
ਅਰੇ ਬੱਬੂ
ਜੋਬਨਾ ਜਦੋਂ ਤੇਰਾ ਉਹ ਤੇਰੇ ਤੇ ਆਇਆ ਸੀ ਨਾ ਲੱਕ ਭਰਨ, ਤੂੰ ਉਹਨੂੰ ਸਿੱਧਾ ਹੋਣਾ ਸੀ, ਉਹਨੇ ਤੇ ਤੇਰੀ ਫੋਕੀ ਮਰਾਈ ਨਾ ਨੇ,
ਟੱਚ ਉੱਤੇ ਲੱਗਣ ਲੱਗਾ ਲੱਗਾ ਹੀ।
ਤੇ ਜਾਂ ਫਿਰ ਭਰ ਦਿੰਦਾ ਸ਼ੇਰੇ ਦੇ।
ਓ ਤਾੜੀਆਂ।
ਆਹ ਜ਼ੋਰ ਮਾਰਦਾ ਉਹ, ਜ਼ੋਰ ਤੇ ਹਾਵੀ ਬੜਾ ਮਾਰਦਾ ਇਹ ਇਹ ਅੰਨੇਵਾਹ ਜ਼ੋਰ ਮਾਰਦਾ, ਦਿਮਾਗ ਨਹੀਂ ਵਰਤਦਾ।
ਆਹੋ ਆਹੋ, ਦਿਮਾਗ ਨਹੀਂ ਵਰਤਦਾ, ਦਿਮਾਗ ਖੋਤੇ, ਦਿਮਾਗ ਖੋਤੇ ਦਾ ਮੇਰੇ ਮੂੰਹ।
ਜ਼ੋਰ ਇਹ ਵੀ ਬੜਾ ਮਾਰਦਾ ਏ। ਆ ਵੇਖੀ ਹੁਣ ਇਹਨੇ ਮਾਸਾ ਦਿਮਾਗ ਵਿੱਚ ਵੱਜਣਾ ਹੀ ਉਹਦੇ, ਵੇਖੀ ਜੇ ਦਿਮਾਗ ਵਰਤੂਗੀ ਮੈਨੂੰ ਆਖੀ। ਲੈ ਉਧਰ ਲੈ ਸੁਣਾ।
ਧੱਕੇ ਨੂੰ ਧੱਕ ਚੁੱਕ ਲਿਆ।
ਹਾਈ ਦਾ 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 ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਈਮ ਨਹੀਂ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਰੇਡਰ ਦਾ ਹੋ ਗਿਆ। ਨਹੀਂ, ਪੁਆਇੰਟ ਹੋ ਗਿਆ।
ਇੱਧਰ ਵੇਖ ਸ਼ੇਰਿਆ, ਲਾ ਦੇ ਗਿੱਟਾ ਗੁੱਟਾ।
ਲੈ ਕੀ ਹੋਵੇ ਪੂਰੇ ਹੱਥ ਮਾਰ ਲਿਆ ਤੇ ਉਹਨਾਂ ਨੇ ਫੜ ਲਿਆ ਫੇਰ ਕੁੜੀ ਹੋਵੇ
ਉਹ ਫੇਰ ਫੜ ਗਿਆ ਈ। ਸੁਣਾ।
ਯਾ ਪਿਆ ਪਹਿਲਾਂ ਖੜਾਇਓ ਓਏ। ਹਾਂ, ਮਗਰੋਂ ਬੰਦੇ
ਉਹ ਬਾਹਰ ਨਹੀਂ ਆਏ। ਉਹ ਉਹ ਨਹੀਂ ਕਰਦਾ।
ਮਾਰ ਇੱਕ ਦੀ ਬੂਟ
ਵਾ ਹਰ ਚੱਲ।
ਜਾਨ ਤੇ ਬੜੀ ਇਹਨੇ ਦਿਮਾਗ ਨਹੀਂ ਵਰਤਣਾ, ਵੇਖੀ ਇਹ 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 ਇਹ।
ਮੇਰੇ ਬੰਦੇ ਦਾ ਖਾ ਗਿਆ ਫੇਰ। ਵਾਹ ਬਈ।
ਗਗਨ ਪਛਾਣ ਰਿਹਾ ਪੁੱਤ, ਸਹੀ ਆ। ਜਦੋਂ ਉਹਦੀ ਬਾਂਹ ਜੀ ਫੜ ਕੇ ਖਿੱਚਣ ਲੱਗਾ ਜਾਂ ਫਿਰ ਉਹਨੂੰ ਚੱਜ ਨਾਲ ਫੜ ਅੰਗ ਉਹਦਾ। ਆ ਮੱਲ ਨੂੰ ਕੀ ਹੋ ਗਿਆ ਏ? ਮੱਲ ਸਾਹਿਬ ਉੱਥੋਂ ਕੌਡੀ ਪਾ ਗਿਆ ਉਹ ਆਪਦੀ, ਤੁਸੀਂ ਤਾਂ ਗੋਡੇ ਲਾ ਲਏ ਆ। ਚਲੋ ਜੀ, ਮੱਲ ਸਾਹਿਬ ਨੇ ਖਾਧਾ ਗੁੱਸਾ।
ਮਿੱਠਾ ਚਣਾ।
ਉਹ ਨਾਨਾ।
ਪਾਲਾ ਲਿਖਦਾ।
ਫੇਰ ਅੱਗੇ ਫੜੀ ਨਾ, ਨਾਲ ਲੱਗ ਰਿਹਾ, ਨਾਲ ਨਾਲ ਲਾ ਕੇ ਧੱਕੇ ਮਾਰੀ ਜਾ। ਫੜਨ ਫੜਨਾ ਨਹੀਂਗਾ, ਪਿੱਛਾ ਕਰੀ ਜਾ, ਧੱਕੇ ਮਾਰ, ਧੱਕੇ ਧੱਕੇ ਹੀ ਮਾਰੀ ਜਾ।
ਮਾਮਾ, ਇੱਧਰ ਆ। ਮਾਮਾ, ਮਾਮਾ, ਇੱਧਰ ਆ।
ਨਾ ਕਰ ਇਦਾਂ ਨਹੀਂ, ਚੱਲ ਸਹੀ ਕਰ।
ਉਹ ਤੁਹਾਡੀ ਪਲਟਾ ਵਿਖਾ ਲਿਆ ਕਰ ਤੂੰ ਨਾ ਚੜ ਕੇ।
ਚੱਲ ਓਏ।
ਆਜੋ।